ਹੁਣ ਤਾਂ ਬੜੀ ਫਿਕਰ ਹੈ ਤੁਹਾਡੀ ਸਰਕਾਰ ਨੂੰ। ਇੰਨੀ ਫਿਕਰ ਤਾਂ ਪਰਿਵਾਰਕ ਮੈਂਬਰ ਦੀ ਵੀ ਨਹੀਂ ਹੁੰਦੀ ਜਿੰਨੀ ਸਰਕਾਰ ਨੂੰ ਤੁਹਾਡੀ ਫਿਕਰ ਹੋਈ ਪਈ ਹੈ। ਉਹ ਕਹਿੰਦੇ ਜੀ ਸਾਨੂੰ ਤਾਂ ਫਿਕਰ ਹੀ ਬਹੁਤ ਜ਼ਿਆਦਾ ਇਹਨਾਂ ਦੀ ਸਿਹਤ ਦੀ, ਅਸੀਂ ਤਾਂ ਤਾਂ ਲੈ ਕੇ ਆਏ ਹਾਂ।
ਨਹੀਂ, ਦੇਖੋ, ਮੇਰੀ ਸਿਹਤ ਦੀ ਫਿਕਰ ਨਹੀਂ ਹੈ, ਅਸਲ ਫਿਕਰ ਕੀ ਹੈ ਉਹਨਾਂ ਨੂੰ? ਨਹੀਂ ਤਾਂ ਉਹ ਜੋ ਬੋਲੀ ਜਾਂਦੇ ਨੇ, ਉਹਨਾਂ ਦਾ, ਝੂਠ ਬੋਲਣ ਵਾਲਿਆਂ ਦਾ ਤਾਂ ਆਪਦੀ ਮਰਜ਼ੀ ਹੈ ਨਾ, ਜੋ ਮਰਜ਼ੀ ਬੋਲੀ ਜਾਣ।
ਕਿੰਨੇ ਕੁ ਟੈਸਟ ਵੈਸੇ ਤੁਹਾਡੇ ਕੀਤੇ ਹੋਏ?
ਮੈਂ ਕਹਿੰਦਾ ਵੀ ਮੇਰਾ ਬੀਪੀ ਵੀ ਨਹੀਂ ਚੈੱਕ ਹੋਇਆ। ਬੀਪੀ ਵੀ ਨਹੀਂ ਚੈੱਕ ਹੋਇਆ, ਬਾਕੀ ਟੈਸਟ ਤਾਂ ਬਾਹਰ ਦੀ ਗੱਲ ਹੈ, ਦੂਰ ਦੀ ਗੱਲ ਹੈ। ਬੀਪੀ ਵੀ ਚੈੱਕ ਨਹੀਂ ਹੋਇਆਗਾ, ਨਾ ਮੈਂ ਕਰਵਾਇਆ ਹੈ।
ਤੇ ਫਿਰ ਤੁਹਾਨੂੰ ਅੰਦਰ ਲਿਜਾ ਕੇ ਉਹਨਾਂ ਨੇ ਕਾਹਦੇ ਲਈ ਰੱਖਿਆ ਹੋਇਆ ਸੀ? ਕੀ ਕਰਦੇ ਰਹੇ ਤੁਹਾਡੇ ਨਾਲ?
ਦੇਖੋ, ਉਹਨਾਂ ਦੀ ਕੋਸ਼ਿਸ਼ ਇਹ ਸੀਗੀ ਕਿ ਸਮਝਾ ਬੁਝਾ ਕੇ ਕਿਸੇ ਤਰੀਕੇ ਨਾਲ, ਹੋ ਸਕਦਾ ਫੋਰਸਫੁਲੀ ਵੀ ਕਰਦੇ।
ਤੁਸੀਂ ਦੋ ਕਾਲ ਦਿੱਤੀਆਂ ਹੋਈਆਂ ਨੇ ਇਕੱਠੀਆਂ। ਇੱਕ ਤੁਹਾਡੇ ਵੱਲੋਂ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ ਹੈ ਔਰ ਮਰਨ ਵਰਤ ਵਾਲਿਆਂ ਦੀ ਇੱਕ ਲਾਈਨ, ਇੱਕ ਚੇਨ ਬਣੀ ਹੈ, ਇੱਕ ਤੋਂ ਬਾਅਦ ਇੱਕ। ਦੂਜੇ ਪਾਸੇ ਦਿੱਲੀ ਜਾਣ ਦੀ ਕਾਲ ਵੀ ਦੇ ਦਿੱਤੀ ਗਈ ਹੈ। ਦੋਨੇ ਜਿਹੜੇ ਸੱਦੇ ਇਹ ਇਕੱਠੇ ਕਿਉਂ ਦਿੱਤੇ ਗਏ? ਇਹਦਾ ਕੀ ਕਾਰਨ ਹੈ?
ਇਹ ਇਕੱਠੇ ਨਹੀਂ ਦਿੱਤੇ ਸੀ, ਦੋਨਾਂ ਸੱਦਿਆਂ ਦਾ ਫਰਕ ਹੈ। ਜਿਹੜੀ ਜਿੱਦੇ ਇੱਥੇ ਮਰਨ ਵਰਤ ਦੀ ਕਾਲ ਦਿੱਤੀ ਹੈ, ਪ੍ਰੋਗਰਾਮ ਬਣਿਆ ਜਿਹੜਾ, ਉਹ ਅਸੀਂ 16 ਤਰੀਕ ਨੂੰ ਦਿੱਤਾ ਹੈ। ਬਾਅਦ ਦੇ ਵਿੱਚ 17 ਤਰੀਕ ਨੂੰ ਦੋਨਾਂ ਫੋਰਮਾਂ ਦੀ ਫਿਰ ਸਾਂਝੀ ਮੀਟਿੰਗ ਹੋਈ ਹੈ। ਫਿਰ ਉੱਥੇ ਉਹਨਾਂ ਨੇ ਬੈਠ ਕੇ ਵਿਚਾਰ ਚਰਚਾ ਕੀਤੀ ਹੈ ਕਿ ਇਹ ਜਿਹੜੀ ਕਾਲ ਬਹੁਤ ਸਖਤ ਹੈ, ਕਿ ਐਕਸਟ੍ਰੀਮ ਤੱਕ ਜਾਣਾ ਹੈ, ਤਾਂ ਕਿਵੇਂ ਮਤਲਬ ਸਰਕਾਰ ਤੇ ਹੋਰ ਪ੍ਰੈਸ਼ਰ ਬਣਾਇਆ ਜਾ ਸਕਦਾ ਹੈ। ਤੋ ਫਿਰ ਉਹਦੇ ਚੋਂ ਉਹ ਪ੍ਰੋਗਰਾਮ ਦਿੱਤਾ ਕਿ ਅਸੀਂ ਫਿਰ ਮਤਲਬ ਜੇ ਸਰਕਾਰ ਨੇ 6 ਤਰੀਕ ਤੱਕ ਨਾ ਮਤਲਬ ਗੌਰਿਆ ਇਸ ਗੱਲ ਨੂੰ, ਤਾਂ ਫਿਰ ਮਤਲਬ ਅਸੀਂ ਦਿੱਲੀ ਵੱਲ ਨੂੰ ਮਤਲਬ ਮੂਵਮੈਂਟ ਕਰਾਂਗੇ।
ਗੌਲਿਆ।
ਔਰ ਉੱਥੇ ਸਾਡੀ ਇਹ ਸੀਗੀ ਗੱਲ ਕਿ ਸ਼ਾਂਤੀ ਨਹੀਂ ਟੁੱਟਣੀ ਚਾਹੀਦੀ। ਸ਼ਾਂਤੀ ਕਾਇਮ ਰੱਖਣੀ ਹੈ। ਉਹਨਾਂ ਨੇ ਫਿਰ ਉਸ ਗੱਲ ਦਾ ਧਿਆਨ ਰੱਖ ਕੇ ਇਹ ਰੱਖਿਆ ਕਿ ਅਸੀਂ ਮਤਲਬ ਜਾਵਾਂਗੇ ਜੀ, ਮਤਲਬ 50-50 ਜਾਂ 100-100 ਬੰਦਿਆਂ ਦੇ ਜਥੇ ਜਾਵਾਂਗੇ ਔਰ ਪੈਦਲ ਜਾਵਾਂਗੇ।
ਜਥੇ। ਤੇ ਜਿਵੇਂ ਅੱਗੇ ਕੋਸ਼ਿਸ਼ ਕੀਤੀ ਦਿੱਲੀ ਵੱਲ ਜਾਣ ਦੀ, ਤਾਂ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ, ਗੋਲੀਆਂ, ਹਰ ਹਰਬਾ ਵਰਤਿਆ, ਨਹੀਂ ਜਾਣ ਦਿੱਤਾ। ਜੇ ਉਹ ਇਸ ਵਾਰ ਫਿਰ ਇੰਜ ਕਰਦੇ ਨੇ, ਜਦੋਂ ਕਿ ਸੰਭਾਵਨਾ ਹੈ ਕਿ ਉਹ ਰੋਕਣਗੇ, ਫਿਰ ਕੀ ਰਣਨੀਤੀ ਹੈ?
ਦੇਖੋ, ਇਹ ਸਮੇਂ-ਸਮੇਂ ਦੇ ਉੱਤੇ ਰਣਨੀਤੀਆਂ ਦੁਬਾਰਾ ਮਤਲਬ ਬਣਦੀਆਂ ਰਹਿੰਦੀਆਂ, ਘੜੀਦੀਆਂ ਰਹਿੰਦੀਆਂ, ਸੋਚਣਾ ਪੈਂਦਾ ਤੇ ਉਹ ਹਾਲਾਤ ਅਜਿਹੇ ਜਿਹੇ ਬਣਦੇ ਹੁੰਦੇ ਆ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਜਿਹੜੀ ਕਮੇਟੀ ਸੁਪਰੀਮ ਕੋਰਟ ਦੇ ਵੱਲੋਂ ਗਠਿਤ ਕੀਤੀ ਗਈ, ਕਮੇਟੀ ਨੇ ਵੀ ਸਾਡੇ ਜਿਹੜੇ ਆਗੂਆਂ ਨੇ ਪੰਜਾਬ ਦੇ ਜਿਹੜੇ ਕਿਸਾਨੀ ਦੇ ਮਸਲੇ ਨੇ, ਦੇਸ਼ ਦੀ ਕਿਸਾਨੀ ਦੇ, ਉਹ ਕਮੇਟੀ ਸਾਹਮਣੇ ਜਿਸ ਦਿਨ ਰੱਖਣ ਗਏ ਨੇ, ਉਸ ਦਿਨ ਉਹਨਾਂ ਨੇ ਮਤਲਬ ਇਹ ਗੱਲ ਸੁਜੈਸਟ ਕੀਤਾ ਸਾਡੇ ਬੰਦਿਆਂ ਨੂੰ ਕਿ ਦਿੱਲੀ ਜੇ ਜਾਣਾ ਤਾਂ ਤੁਸੀਂ ਮਤਲਬ ਪੈਦਲ ਜਾ ਸਕਦੇ ਹੋ। ਦੂਸਰੀ ਗੱਲ ਹੈ ਕਿ ਪਿਛਲੇ ਦਿਨਾਂ ਤੋਂ ਮਤਲਬ ਮੈਨੂੰ ਲੱਗਦਾ ਹਰਿਆਣੇ ਦੇ ਕਿਸੇ ਮਿਨਿਸਟਰ ਦਾ ਵੀ ਬਿਆਨ ਆਇਆ ਹੈ ਕਿ ਅਗਰ ਪੈਦਲ ਜਾਂਦੇ ਆ ਤੇ ਸਾਨੂੰ ਮਤਲਬ ਕੋਈ ਟਰੈਕਟਰ ਨਹੀਂ ਲੈ ਕੇ ਜਾਂਦੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ।
ਮਿੱਤਰ ਪਿਆਰਿਓ, ਖਨੌਰੀ ਬਾਰਡਰ ਤੇ ਮੌਜੂਦ ਹਾਂ ਔਰ ਇਸ ਵਕਤ ਆਪਣੇ ਨਾਲ ਜਗਜੀਤ ਸਿੰਘ ਡੱਲੇਵਾਲ ਨੇ, ਜਿਹੜੇ ਕਿ ਰਾਤ ਹੀ ਪੁਲਿਸ ਦੀ ਹਿਰਾਸਤ ਚੋਂ ਕਹਿ ਲਓ ਜਾਂ ਪੁਲਿਸ ਦੁਆਰਾ ਹਸਪਤਾਲ ਦੇ ਵਿੱਚ ਲਿਜਾਣ ਤੋਂ ਬਾਅਦ ਇੱਥੇ ਆਏ ਹੋਏ ਨੇ, ਜਾਂ ਇੰਜ ਕਹਿ ਲਈਏ ਕਿ ਕਿਸਾਨਾਂ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਛੁਡਾ ਲਿਆ ਪੁਲਿਸ ਦੀ ਹਿਰਾਸਤ ਚੋਂ। ਡੱਲੇਵਾਲ ਸਾਹਿਬ, ਕੀ ਹਾਲ ਚਾਲ ਹੈ?
ਠੀਕ ਹੈ, ਚੜ੍ਹਦੀ ਕਲਾ ਹੈ, ਵਾਹਿਗੁਰੂ ਦੀ ਕਿਰਪਾ ਹੈ, ਸਭ ਠੀਕ ਹੈ।
ਕਈ ਦਿਨ ਹੋ ਗਏ ਪੁਲਿਸ ਹਿਰਾਸਤ ਦੇ ਵਿੱਚ ਵੀ ਤੁਸੀਂ ਮਰਨ ਵਰਤ ਤੇ ਸੀਗੇ, ਤਾਂ ਸਥਿਤੀ ਕੀ ਹੈ, ਸਰੀਰ ਕਿਵੇਂ ਹੈ?
ਦੇਖੋ, ਹਜੇ 25 ਤਰੀਕ ਨੂੰ ਤੋਂ ਮਤਲਬ ਸਮਝ ਲਓ ਸ਼ਾਮ ਤੋਂ, ਸਵੇਰ ਤੋਂ, ਮਤਲਬ 26 ਤੋਂ ਸਵੇਰ ਤੋਂ ਇਹ ਸ਼ੁਰੂ ਹੋਇਆ ਹੈ। ਹਜੇ ਕੁਝ ਵੀ ਦਿਨ ਨਹੀਂ, ਬਹੁਤ ਥੋੜੇ ਦਿਨ ਹੋਏ ਨੇ। ਇੰਨੇ ਕੁ ਦਿਨਾਂ ਦੇ ਵਿੱਚ ਕਦੇ ਵੀ ਮਤਲਬ ਕੁਝ ਨਹੀਂ ਹੁੰਦਾ ਹੁੰਦਾ। ਬਾਕੀ ਜਿਹੜੀ ਗੱਲ ਹੈ ਕਿ ਉੱਥੇ ਸਾਡਾ ਜਿਹੜਾ ਮਤਲਬ ਇਹ ਅਮਰਨ ਅਨਸ਼ਨ ਸੀ, ਜਾਰੀ ਰਿਹਾ। ਕਿਸੇ ਤਰ੍ਹਾਂ ਦਾ ਕੋਈ ਬਹੁਤ ਸਾਰਾ ਮਤਲਬ ਜਿਵੇਂ ਫੋਰਸਬਲੀ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਲੇਕਿਨ ਸਮਝਾਉਣ ਦੀ ਕੋਸ਼ਿਸ਼ ਬਹੁਤ ਰਹੀ ਵੀ ਨਹੀਂ ਜੀ, ਤੁਹਾਡੀ ਸਿਹਤ ਦੀ ਲੋੜ ਹੈ, ਤੁਹਾਡੀ ਬਾਡੀ ਦੀ ਲੋੜ ਹੈ, ਤੁਹਾਡਾ ਉਹ ਆ, ਤੁਹਾਡਾ ਤੁਸੀਂ ਬਿਮਾਰ ਹੋ, ਤੁਹਾਡਾ ਤੁਸੀਂ ਕੈਂਸਰ ਦੇ ਪੇਸ਼ੈਂਟ ਹੋ, ਤੁਹਾਡਾ PSA level problem ਆ ਜਾਊਗੀ।
ਮਤਲਬ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਸਰਕਾਰ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਗਜੀਤ ਸਿੰਘ ਹੋਰੀ ਸਮਝੇ ਨਹੀਂ।
ਨਹੀਂ, ਦੇਖੋ, ਮੈਨੂੰ ਕੀ ਹੈ, ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ, ਦੇਖੋ ਵੀ ਇੱਕ ਗੱਲ ਸੁਣੋ, PSA level ਦੀ ਜਿਹੜੀ ਪ੍ਰੋਬਲਮ ਆਈ ਹੈ, ਇਹ ਮੈਨੂੰ ਆਈ ਹੈ 2021 ਤੋਂ। ਬਈ 2021 ਤੋਂ ਲੈ ਕੇ ਹੁਣ ਤੱਕ ਡੱਲੇਵਾਲ ਦਾ, ਹੁਣ ਤਾਂ ਮੇਰਾ PSA level ਹੈ ਜਿਹੜਾ ਨਾ ਜੀ, ਲਗਭਗ ਮੇਨਟੇਨ ਹੈ, ਹੁਣ ਕੋਈ ਬਹੁਤ ਜ਼ਿਆਦਾ ਨਹੀਂ ਹੈ। ਇਹ ਤਾਂ ਉਦੋਂ ਲੋੜ ਸੀਗੀ ਤੁਹਾਡੀ ਮੇਰਾ ਕੇਅਰ ਕਰਨ ਦੀ ਤਾਂ ਜਦੋਂ ਮੈਂ ਦਿੱਲੀ ਵਾਲੇ ਮੋਰਚੇ ਤੋਂ ਆਇਆ ਤੇ PSA level ਲਗਭਗ 28 ਤੇ ਫਿਰਦਾ ਸੀ, ਉਦੋਂ ਲੋੜ ਸੀ। ਉਦੋਂ ਤੇ ਭਾਈ ਕਿਸੇ ਮਤਲਬ ਅਧਿਕਾਰੀ ਨੂੰ, ਕਿਸੇ ਸਰਕਾਰ ਨੂੰ, ਕਿਸੇ ਮੁੱਖ ਮੰਤਰੀ ਨੂੰ ਇਹ ਧਿਆਨ ਨਹੀਂ ਆਏਗਾ ਵੀ ਡੱਲੇਵਾਲ ਦਾ ਮਤਲਬ PSA level ਵਧਿਆ ਪਿਆ। ਉਹਨਾਂ ਨੂੰ ਵੱਡੀ ਗੱਲ ਇਹ ਸੀਗੀ ਕਿ ਇਹ ਅੰਦੋਲਨ ਡੈਮੇਜ ਕਿਵੇਂ ਕੀਤਾ ਜਾ ਸਕਦਾ ਹੈ। ਕੇਂਦਰ ਦੀ ਹੱਥ ਠੋਕਾ ਬਣ ਕੇ, ਮੈਂ ਸ਼ਬਦ ਵਰਤੂੰਗਾ, ਸਰਕਾਰ ਨੇ ਕੰਮ ਕੀਤਾ ਹੈ। ਜਾਂ ਜਿਵੇਂ ਲੋਕ ਕਹਿੰਦੇ ਸੀ ਨਾ ਕਿ ਸਾਡੀ ਸੁਸਾਇਟੀ 'ਚ ਆਮ ਗੱਲ ਚੱਲਦੀ ਸੀ ਇਹ ਕਿ ਇਹ ਮਤਲਬ ਭਾਜਪਾ ਦੀ ਬੀ ਟੀਮ ਹੈ, ਇੱਥੇ ਇਹਨਾਂ ਨੇ ਬਿਲਕੁਲ ਬੀ ਟੀਮ ਵਾਲਾ ਮਤਲਬ ਰੋਲ ਅਦਾ ਕੀਤਾ।
ਅੱਛਾ।
ਕਿਉਂਕਿ ਕੀ ਲੋੜ ਸੀ? ਤੁਮ ਦੇਖੋ ਨਾ, ਸਾਡਾ ਮੁੱਖ ਮੰਤਰੀ ਰੋਜ਼ ਕਹਿੰਦਾ ਵੀ ਮੈਂ ਪੰਜਾਬ ਦਾ ਪੁੱਤ ਹਾਂ।
ਬਿਲਕੁਲ ਕਹਿੰਦਾ।
ਜੇ ਉਹ ਕਹਿੰਦਾ ਵੀ
ਜਿਸ ਦਿਨ ਤੁਹਾਨੂੰ ਰਾਤ ਨੂੰ ਚੱਕ ਕੇ ਲੈ ਕੇ ਗਏ ਨੇ, ਉਸ ਤੋਂ ਇੱਕ ਦਿਨ ਪਹਿਲਾਂ ਵੀ ਭਗਵੰਤ ਮਾਨ ਕਹਿ ਰਿਹਾ ਸੀ, ਕਹਿੰਦਾ ਜੇ ਦਿੱਲੀ ਨਹੀਂ ਆਉਣਗੇ ਤੇ ਹੋਰ ਕੀ ਲਾਹੌਰ ਜਾਣਗੇ?
ਇੱਥੇ ਆ ਕੇ ਹੁਣ ਮਤਲਬ ਇਹ ਕਹਿਣ ਦਾ, ਬਿਆਨ ਦੇਣਾ ਤੇ ਅਮਲ ਦਾ ਇਹ ਫਰਕ ਹੈ। ਅਮਲ 'ਚ ਕੀ ਨੇ, ਬਿਆਨਾਂ 'ਚ ਕੀ ਨੇ। ਜਦੋਂ ਇਹ ਕਹਿੰਦਾ ਕਿ ਮੈਂ ਪੰਜਾਬ ਦਾ ਪੁੱਤ ਹਾਂ, ਸਾਡੀ ਲੜਾਈ ਹੈ ਐਮਐਸਪੀ ਗਰੰਟੀ ਕਾਨੂੰਨ ਲੈਣ ਦੀ ਔਰ ਇਹ ਸਾਡਾ ਮੰਨਣਾ ਹੈ, ਮੈਨੂੰ ਇਕੱਲਾ ਮੇਰਾ ਨਹੀਂ ਹੈ, ਹਰ ਸਮਝਦਾਰ ਬੰਦਾ ਇਹ ਮੰਨੂਗਾ ਕਿ ਅਗਰ ਐਮਐਸਪੀ ਗਰੰਟੀ ਕਾਨੂੰਨ ਮਿਲਦਾ ਹੈ ਤਾਂ ਦੂਸਰੀਆਂ ਕ੍ਰੌਪਸ ਪੰਜਾਬ ਦੇ ਵਿੱਚ ਡਾਈਵਰਸਿਫਿਕੇਸ਼ਨ ਹੋ ਕੇ ਆ ਜਾਣਗੀਆਂ।
ਜੀ, ਬਿਲਕੁਲ।
ਝੋਨੇ ਤੋਂ ਜਾਨ ਛੁੱਟ ਜੇਗੀ ਪੰਜਾਬ ਦੇ ਲੋਕਾਂ ਦੀ। ਅਗਰ ਝੋਨੇ ਦੀ ਜਾਨ ਛੁੱਟਦੀ ਹੈ ਝੋਨੇ ਤੋਂ, ਤੇ ਪੰਜਾਬ ਦਾ ਜਿਹੜਾ ਪਾਣੀ ਦਾ ਲੈਵਲ ਹੈ, ਇਹਦੇ ਸਮੱਸਿਆ ਆਪਣੇ ਆਪ ਹੱਲ। ਜਿਹੜਾ ਅੱਜ ਬਹੁਤ ਸਾਰੇ ਬੁੱਧੀਜੀਵੀ ਦੁਹਾਈ ਪਿੱਟਦੇ ਨੇ, ਬਹੁਤ ਸਾਰੇ ਬੁੱਧੀਜੀਵੀ ਇਸ ਚੀਜ਼ ਦਾ ਰੌਲਾ ਪਾਉਂਦੇ ਨੇ, ਅਸੀਂ ਵੀ ਫਿਕਰਮੰਦ ਹਾਂ, ਐਸੀ ਗੱਲ ਨਹੀਂ ਹੈ।
ਸਾਡੇ ਗੁਰੂ ਸਾਹਿਬ ਤੋਂ ਲੈ ਕੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਾਂ ਤਿੰਨੋਂ ਚੀਜ਼ਾਂ ਬਚਦੀਆਂ ਨੇ।
ਹਾਂ, ਹਵਾ ਵੀ ਬਚਦੀ ਹੈ।
ਬਿਲਕੁਲ।
ਜੇ ਸਾਡਾ ਝੋਨਾ ਨਹੀਂ ਹੋਏਗਾ ਤਾਂ ਪਰਾਲੀ ਨਹੀਂ ਹੋਏਗੀ, ਪਰਾਲੀ ਨਹੀਂ ਹੋਏਗੀ ਤਾਂ ਅੱਗ ਨਹੀਂ ਲੱਗੇਗੀ ਫਿਰ ਸਾਨੂੰ ਇਹ ਕਹਿੰਦੇ ਨੇ ਕਿ ਕਿਸਾਨਾਂ ਨੂੰ ਬਿਜਲੀ ਫ੍ਰੀ ਦਿੱਤੀ ਜਾਂਦੀ ਹੈ ਜੀ, ਕੁਝ ਕਮਿਊਨਿਟੀਆਂ ਦੇ ਲੋਕ ਜਾਂ ਜਿਹੜੇ ਮਤਲਬ ਵਪਾਰੀ ਵਰਗ ਨੂੰ ਮਤਲਬ ਥੋੜਾ ਸਾਡੀ ਬਿਜਲੀ ਫ੍ਰੀ ਹੈ ਜਿਹੜੀ, ਉਹ ਜ਼ਿਆਦਾ ਰੜਕਦੀ ਹੈ।
ਜੀ।
ਤੋ ਜਿਹੜੇ ਲੋਕ ਕਹਿੰਦੇ ਨੇ ਵੀ ਇਹਨਾਂ ਨੂੰ ਬਿਜਲੀ ਫ੍ਰੀ ਤੇ, ਤਾਂ ਬਿਜਲੀ ਫ੍ਰੀ ਵਾਲਾ ਜਿਹੜਾ ਅੱਜ ਅਸੀਂ ਜਿੰਨੀ ਬਿਜਲੀ ਬਾਲਦੇ ਹਾਂ ਅਗਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣ ਜੇ, ਅਸੀਂ ਦਾਲਾਂ ਲਾਉਣੀਆਂ ਸ਼ੁਰੂ ਕਰ ਦਈਏ, ਅਸੀਂ ਸਰੋਂ ਬੀਜਣੀ ਸ਼ੁਰੂ ਕਰ ਦਈਏ, ਅਸੀਂ ਸੂਰਜਮੁਖੀ ਬੀਜਣੀ ਸ਼ੁਰੂ ਕਰ ਦਈਏ, ਤਾਂ ਤੁਸੀਂ ਅਨੁਮਾਨ ਲਾ ਕੇ ਦੇਖਿਓ ਕਾ ਭਲਾ ਬਈ ਬਿਜਲੀ ਦੀ ਜਿਹੜੀ ਇਸਤੇਮਾਲ ਹੈ ਉਹ 20% ਹੀ ਰਹਿ ਜਾਏਗਾ।
ਜੀ, ਬਿਲਕੁਲ।
80% ਬਿਜਲੀ ਜਿਹੜੀ ਸਾਨੂੰ ਮਿਲਦੀ ਹੈ ਉਹ ਅਸੀਂ ਸਰਪਲਸ ਕਰ ਦਿਆਂਗੇ ਔਰ ਉਹਨੂੰ ਇੰਡਸਟਰੀ ਲਈ ਦਿੱਤਾ ਜਾ ਸਕਦਾ ਹੈ। ਤਾਂ ਜੇ ਪੰਜਾਬ ਦੇ ਇੰਨਾ ਭਲਾ ਹੋ ਸਕਦਾ ਹੈ ਤਾਂ ਫਿਰ ਪੰਜਾਬ ਦਾ ਮੁੱਖ ਮੰਤਰੀ ਅਗਰ ਸੱਚੀਓ ਪੰਜਾਬ ਦਾ ਹੈ, ਪੰਜਾਬ ਪ੍ਰਤੀ ਫਿਕਰਮੰਦ ਹੈ, ਉਹਨੂੰ ਤਾਂ ਇਹ ਕਹਿਣਾ ਚਾਹੀਦਾ ਕਿ ਇਹਨਾਂ ਦਾ ਅੰਦੋਲਨ ਬਿਲਕੁਲ ਵਾਜਬ ਹੈ, ਤੁਸੀਂ ਇਹ ਗੱਲਾਂ ਨੂੰ ਸੁਣੋ।
ਜੀ,
ਇੱਕ ਵਾਰੀ
ਕਹਿਣ ਨੂੰ ਤਾਂ ਉਹ ਇਹ ਗੱਲ ਕਹਿੰਦੇ ਨੇ ਡੱਲੇਵਾਲ ਸਾਹਿਬ, ਭਗਵੰਤ ਮਾਨ ਇਹ ਗੱਲ ਕਹਿੰਦਾ ਹੈ ਕਿ ਇਹਨਾਂ ਦੀਆਂ ਗੱਲਾਂ ਠੀਕ ਨੇ, ਮੈਂ ਇਹਨਾਂ ਦਾ ਵਕੀਲ ਹੈ, ਪਰ ਉਂਝ ਤੁਹਾਡੇ ਮਰਨ ਵਰਤ ਤੋਂ ਇੱਕ ਰਾਤ ਪਹਿਲਾਂ ਪੰਜਾਬ ਦੀ ਪੁਲਿਸ ਨੂੰ ਭੇਜ ਕੇ ਕਹਿ ਲਓ ਜਾਂ ਪੰਜਾਬ ਦੀ ਪੁਲਿਸ ਤੁਹਾਨੂੰ ਚੱਕ ਕੇ ਲੈ ਜਾਂਦੀ ਹੈ। ਇੱਕ ਸਵਾਲ ਇੱਥੇ ਪੰਜਾਬ ਦੀ ਜਨਤਾ ਇਹ ਵੀ ਪੁੱਛਣਾ ਚਾਹੁੰਦੀ ਹੈ, ਉਹ ਕਹਿੰਦੇ ਰਹੇ ਕਿ ਅਸੀਂ ਤਾਂ ਇਹਨਾਂ ਦਾ ਚੈੱਕਅਪ ਕਰਾ ਰਹੇ ਹਾਂ, ਟੈਸਟ ਕਰਾ ਰਹੇ ਹਾਂ, ਬਹੁਤ ਇਸ ਤਰੀਕੇ ਨਾਲ ਮਾਹੌਲ ਕ੍ਰੀਏਟ ਕੀਤਾ ਗਿਆ ਪੰਜਾਬ 'ਚ ਜਿਵੇਂ ਪਲ ਪਲ ਤੇ ਪਤਾ ਨਹੀਂ ਤੁਹਾਡੇ ਕਿਹੜੀਆਂ-ਕਿਹੜੀਆਂ ਮਸ਼ੀਨਾਂ ਲਾ ਕੇ ਟੈਸਟ ਹੋ ਰਹੇ ਸੀ। ਸਾਨੂੰ ਤਾਂ ਇੰਜ ਲੱਗਦਾ ਰਿਹਾ। ਕਿੰਨੇ ਕੁ ਟੈਸਟ ਤੁਹਾਡੇ ਕੀਤੇ ਆ ਉੱਥੇ ਲਿਜਾ ਕੇ?
ਦੇਖੋ, ਮੈਨੂੰ ਲੱਗਦਾ ਵਧੀਆ ਜਵਾਬ ਲੋਕਾਂ ਨੂੰ ਪਬਲਿਕ ਦਾ ਜਿਹੜਾ ਭੁਲੇਖਾ ਹੈ ਦੂਰ ਇਉਂ ਕੀਤਾ ਜਾ ਸਕਦਾ ਹੈ ਕਿ ਇੱਕ ਪ੍ਰੋਗਰਾਮ ਰੱਖਿਆ ਜਾਵੇ ਚੈਨਲਾਂ ਦੇ ਉੱਤੇ ਤੇ ਉਹਦੇ ਤੇ ਉਸ ਡਾਕਟਰ ਨੂੰ ਵੀ ਜੋੜ ਲਿਆ ਜਾਏ ਤੇ ਲਿੰਕ ਭੇਜ ਕੇ ਮੈਨੂੰ ਵੀ ਜੋੜ ਲਿਆ ਜਾਏ
ਜੀ,
ਤਾਂ ਫਿਰ ਮਤਲਬ ਡਾਕਟਰਾਂ ਦੇ ਜਾਂ ਪ੍ਰਸ਼ਾਸਨ ਦੇ ਇਸ ਝੂਠ ਦਾ ਪਰਦਾਫਾਸ਼ ਕੀਤਾ ਜਾ ਸਕਦਾ, ਕਿਉਂਕਿ ਇੱਧਰਲੇ ਪਾਸੋਂ ਸਾਡੇ ਦੂਸਰੇ ਸਾਥੀ ਜਿਹੜੇ ਸੀਗੇ ਸੁਖਜੀਤ ਜੀ, ਉਹਨਾਂ ਨੇ ਅਮਰਨ ਅਨਸ਼ਨ ਸ਼ੁਰੂ ਕਰਤਾ ਸੀ। ਸੈਕੰਡ ਇਧਰੋਂ ਕਾਲ ਆ ਗਈ ਸੀਗੀ ਕਿ ਅਸੀਂ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਾਂਗੇ, ਤਾਂ ਉਹਨਾਂ ਨੂੰ ਇਸ ਚੀਜ਼ ਦਾ ਮਤਲਬ ਹੋ ਗਿਆ, ਲੈਣਾ ਪਿਆ ਫੈਸਲਾ ਕਿ ਆਪਾਂ ਪਿੱਛੇ ਹਟਣਾ ਪਏਗਾ ਸਰਕਾਰ ਨੂੰ। ਅਗਰ ਇਧਰੋਂ ਇਹ ਕਾਲਾਂ ਨਾ ਜਾਂਦੀਆਂ, ਅਗਰ ਇਧਰੋਂ ਮਤਲਬ ਸਾਥੀ ਨਾ ਬੈਠਦੇ, ਤਾਂ ਹੋ ਸਕਦਾ ਜੇ ਇਕੱਲੇ ਵਾਲੀ ਗੱਲ ਹੁੰਦੀ ਤਾਂ ਫਿਰ ਉਹ ਫੋਰਸਫੁਲੀ ਵੀ ਮਤਲਬ ਅਨਸ਼ਨ ਤੁੜਵਾਉਣ ਦੀ ਕੋਸ਼ਿਸ਼ ਕਰਦੇ, ਲੇਕਿਨ ਉਹ ਤੁੜਵਾ ਨਹੀਂ ਸਕੇ ਹਾਂ, ਉਹਨਾਂ ਦੀ ਹਿੰਮਤ ਨਹੀਂ ਪਈਗੀ ਕਿ ਮਤਲਬ ਫੋਰਸਫੁਲੀ ਇਹ ਅਨਸ਼ਨ ਤੁੜਵਾ ਦੇਣਾ।
ਜੀ।
ਹਾਂ, ਜੇ ਹੁਣ ਵੀ ਰੋਕਦੇ ਨੇ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਰੋਕਦੇ ਆ, ਤਾਂ ਫਿਰ ਤਾਂ ਮੰਨਾਂਗੇ ਨਾ ਵੀ ਕਿਸਾਨਾਂ ਦੇ ਨਾਲ ਮਤਲਬ ਕਿੜ ਕੱਢੀ ਜਾ ਰਹੀ ਹੈ। ਇਹ ਅੰਦੋਲਨਕਾਰੀ ਕਿਸਾਨਾਂ ਨੂੰ ਦਿੱਲੀ ਦੇ ਵਿੱਚ ਵੜਨ ਤੋਂ ਹੀ ਰੋਕਿਆ ਜਾ ਰਿਹਾ ਹੈ। ਅਸੀਂ ਵੀ ਤਾਂ ਟੈਸਟ ਕਰਕੇ ਦੇਖਾਂਗੇ ਨਾ ਵੀ ਸਾਨੂੰ ਦਿੱਲੀ ਜਾਣ ਦਿੰਦੇ ਕਿ ਨਹੀਂ ਦਿੰਦੇ।
ਪਰ ਸੰਭਾਵਨਾ ਤਾਂ ਇਹ ਹੈ ਜੀ, ਬਿਆਨ ਤਾਂ ਉਹਨਾਂ ਨੇ ਦੇਤੇ, ਸ਼ਾਇਦ ਉਹਨਾਂ ਨੂੰ ਐਂ ਲੱਗਦਾ ਸੀ ਵੀ ਨਹੀਂ ਯਾਰ ਟਰੈਕਟਰਾਂ ਤੋਂ ਬਿਨਾਂ ਤੇ ਇਹਨਾਂ ਨੇ ਜਾਣਾ ਹੀ ਨਹੀਂ ਹੈਗਾ, ਕਹਿ ਛੱਡੋ। ਪਰ ਜਦੋਂ ਹੁਣ ਜਾਓਗੇ ਤਾਂ ਸੰਭਾਵਨਾ ਹੈ ਕਿ ਉਹ ਰੋਕਣਗੇ। ਕੀ ਲੱਗਦਾ ਤੁਹਾਨੂੰ?
ਚਲੋ ਜੇ ਉਹ ਰੋਕਣਗੇ ਤਾਂ ਉਹੋ ਜਿਹੇ ਮੌਕੇ ਦੇ ਹਾਲਾਤਾਂ ਮੁਤਾਬਕ ਫਿਰ ਮਤਲਬ ਫੈਸਲਾ ਮਤਲਬ ਨਵਾਂ ਲਵਾਂਗੇ। ਅਸੀਂ ਦੇਖਿਆ ਹੈ, ਇਹ ਤਾਂ ਸਾਨੂੰ ਪਤਾ ਹੈ ਵੀ ਉਹ ਰੋਕਣਗੇ। ਜਦੋਂ ਅਸੀਂ ਆ ਜੀਂਦ ਦੇ ਇਲਾਕੇ ਦੇ ਵਿੱਚ ਕੀਤੀ ਹੈ ਕਿਸਾਨ ਮਹਾਪੰਚਾਇਤ, ਸਾਡੀ ਆਰਗੇਨਾਈਜੇਸ਼ਨ ਇਧਰੋਂ ਬੱਸਾਂ ਲੈ ਕੇ ਜਾ ਰਹੀ ਸੀ ਤੇ ਸਾਡੀਆਂ ਮਤਲਬ ਬੱਸਾਂ ਮਤਲਬ ਜਾਣ ਨਹੀਂ ਦਿੰਦੇ ਸੀ, ਥਾਂ ਥਾਂ ਤੇ ਸਾਡੀਆਂ ਬੱਸਾਂ ਰੋਕਦੇ ਰਹੇ ਨੇ। ਅਸੀਂ ਉਦੋਂ ਵੀ ਕਿਹਾ ਸੀਗਾ ਵੀ ਯਾਰ ਦਿੱਲੀ ਜਾਣ ਤੋਂ ਸਾਨੂੰ ਰੋਕੋ, ਇਹ ਤਾਂ ਠੀਕ ਹੈ, ਇਹ ਤਾਂ ਅਸੀਂ ਆ ਮਤਲਬ ਨੇੜੇ ਹੀ ਜਾ ਰਹੇ ਹਾਂ, ਕੋਈ ਬਹੁਤੀ ਦੂਰ ਨਹੀਂ ਜਾ ਰਹੇ, ਤੇ ਇੱਥੇ ਤੁਸੀਂ ਸਾਨੂੰ ਕਿਉਂ ਰੋਕ ਰਹੇ ਹੋ? ਤੇ ਇੱਕ ਪੰਚਾਇਤ ਹੈ, ਸ਼ਾਮ ਨੂੰ ਅਸੀਂ ਮੁੜ ਕੇ ਆ ਜਾਣਾ। ਲੇਕਿਨ ਇੱਥੇ ਵੀ ਇਹਨਾਂ ਨੂੰ ਮਤਲਬ ਸਖਤ ਹਦਾਇਤਾਂ ਸੀ। ਹੋ ਸਕਦਾ ਹੈ ਉਸ ਦਿਨ ਆਵੇ ਤੁਹਾਡੇ ਵਾਲੀ ਗੱਲ ਮੁਤਾਬਕ, ਲੇਕਿਨ ਸਮੇਂ ਮੁਤਾਬਕ ਪਤਾ ਲੱਗ ਜਾਏਗਾ। ਮੀਟਿੰਗਾਂ ਲਗਾਤਾਰ ਮਤਲਬ ਜਾਰੀ ਰਹਿਣਗੀਆਂ, ਹੁੰਦੀਆਂ ਰਹਿਣਗੀਆਂ ਇਸ ਵਿੱਚ।